ਤੇਲ ਚੋ ਲੈਣ ਦਿਓ, ਤੇਲ ਚੋ ਲੈਣ ਦਿਓ, ਤੇਲ ਚੋ, ਪਹਿਲਾਂ ਪਹਿਲਾਂ ਤੇਲ ਚੋ ਮਹਾਰਾਜ।
ਪਾਵੈ ਜੇ ਸੈਨ ਮੁਖ ਨਿਰਜਨ ਗਾਵੈ। ਗਰੀਬ ਦਾਸ
ਆਰਾਮ ਨਾਲ, ਹੌਲੀ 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 ਹੌਲੀ।
ਬਾਨਾ ਦੋਹੀ ਦੇ ਕਰੇ ਉਕਾਰਾ, ਜਿਨ ਹੰਸੋਂ ਕੀ ਜੜੇ ਪੁਕਾਰਾ। ਕੋਟ ਕਟਕ ਪਰ ਗੁਰੂ ਪਿਆਰ ਦਾ, ਲੰਕੇ ਕਰਕੇ ਪੋਰੇ ਚਾਲਾ। 14 ਭੁਵਨ ਨਗਰ ਜਨ ਲਿਆਉ, 14 ਮਰਾਏ ਹੰਸ ਦਾਸ ਦਿਖਾਉ।
ਗੇਟ ਖੋਲ ਦੇ, ਗੇਟ ਖੋਲੀ।
14 ਭਵਨ ਦੁਹਾਈ ਗਾਜੈ, ਮਸਤਕ ਜਾ ਕੀ ਭਵਨ ਬਾਜੈ।
ਇੱਕ ਮਿੰਟ, ਚੱਲ ਮੂਹਰੇ ਹੋ, ਮੂਹਰੇ ਤੋਂ ਇਹਨੂੰ ਮੂਹਰੇ ਹੋ ਲੈਣ
ਪੂਰਨ ਬ੍ਰਹਮ ਕਿਰਪਾ ਨਿਧਾਨ, ਸੁਨ ਕੇ ਸ਼ਬਦ ਕਰਤਾਰ।
ਦੇ ਯਾਰ ਇਹਨੂੰ।
ਮੈਂ ਵੀ ਜਾਵਾਂ ਮੂਹਰੇ ਨੂੰ, ਇੱਥੇ ਖਿਚਾਣੀ ਮੈਂ, ਮੇਰੀ ਇੱਥੇ ਖਿੱਚੀ।
ਬਹੁਤ ਸੰਭਾਰ। ਭਗਤ ਬੀਜ ਜੋ ਹੋਵੇ ਹੰਸਾ, ਕੋਟੋ ਜੀਵੋ ਧਾਰੈ ਬੰਸਾ। ਉਦਰੇ ਹੰਸ ਪਾਰ ਹੋਏ ਜਾਈ, ਭਵ ਸਾਗਰ ਕੇ ਬੌਰ ਨ ਆਹੀ। ਸਾਖੀ ਗਰੀਬ ਸ਼ਬਦ ਹਮਾਰਾ ਮਾਨ ਹੈ, ਜਾ ਕੇ ਹਿਰਦੇ ਹੇਤ। ਅਮਰ ਲੋਕ ਪਹੁੰਚਾਏ ਹੂੰ, ਰੂਪ ਧਰਤ ਹੈ ਸੇਤ। ਕਹੇ ਕਬੀਰ ਸੁਨੋ ਧਰਮਰਾਇਆ, ਹੰਸਾ ਕੋ ਹੰਸਾ ਪਦ ਪਰਸਾਇਆ। ਜਿਨ ਲਿਆ ਹਮਰਾ ਪਰਵਾਨਾ, ਸੋ ਹੰਸਾ ਹਮ ਕੀਏ ਅਮਾਨਾ। ਅੰਮ੍ਰਿਤ ਪਾਨਾ ਮੀਰਸ ਚੋਖਾ, ਪੀਵੋ ਹੰਸਾ ਨਾਹੀ ਧੋਖਾ। ਜਾ ਰਸ ਕੀ ਜੋ ਲਗੇ ਖੁਮਾਰੀ, ਗਗਨ ਮੰਡਲ ਮੈਂ ਸ਼ੂਨਿਆਧਾਰੀ। ਜਰੇ ਅਮੀਰ ਸੇ ਅੰਮ੍ਰਿਤ ਧਾਰਾ, ਜਾਣੇਗਾ ਕੋਈ ਪੀਵਨ ਹਾਰਾ। ਹੰਸਾ ਹੰਸ ਪਰੇਵਾ ਅੰਮ੍ਰਿਤ ਪੀਵੈ, ਸਾਕੋ ਕਲਪ ਜੁਗੈ ਜੁਗ ਜੀਵੈ। ਟੂਟੇ ਬੰਧਨ ਹੋਤ ਖੁਲਾਸਾ, ਗਰੀਬ ਦਾਸ ਪਦ ਹੰਸ ਨਿਵਾਸਾ। ਛੇਤ ਸਿੰਘਾਸਨ ਛੇਤੀ ਅੰਗਾ, ਛੇਤ ਸਦਰ ਜਾ ਕੇ ਛੇਤੀ ਰੰਗਾ। ਛੇਤ ਸੁਭਾ ਛੇਤੀ ਹੀ ਚੌਰਾ, ਛੇਤ ਪੌਣ ਛੇਤ ਹੀ ਗੌਰਾ। ਛੇਤੇ ਨਾਦ ਛੇਤੀ ਹੀ ਸੂਰਾ, ਛੇਤ ਸਿੰਘਾਸਨ ਨਾਚੇ ਹੂਰਾ। ਛੇਤ ਨਦੀ ਜਾਂ ਛੇਤੇ ਬਿਰਛਾ, ਛੇਤੇ ਚੰਦਨ ਮਸਤਕ ਚਰਚਾ। ਛੇਤ ਸਰੋਵਰ ਸੋਤੇ ਹੰਸਾ, ਛੇਤੇ ਜਾਗਾ ਸਭ ਕਲ ਬੰਸਾ। ਛੇਤੇ ਮੰਦਰ ਚੰਦਰ ਜੋਤੀ, ਛੇਤੇ ਮਾਣਕ ਮੁਕਤਾ ਮੋਤੀ। ਛੇਤ ਕੁੰਭ ਛੇਤ ਹੀ ਖਾਨਾ, ਛੇਤ ਦਜਾਇ ਔਰ ਛੇਤ ਨਿਸ਼ਾਨਾ। ਗਰੀਬਦਾਸ ਜੋ ਧਾਮ ਹਮਾਰਾ, ਸੁਰ ਨਰ ਮੁਨਿ ਜਨ ਕਰੇ ਵਿਚਾਰਾ। ਤਿਨ ਹੀ ਪਤ ਪਤ ਹੈ ਭਾਈ, ਤਿਨ ਚਰਨ।
ਤੂੰ ਦੇਖ ਲਈ ਮੱਥਾ।